ਜਿਹੜੀਆਂ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋ ਰਹੀਆਂ ਆ ਤੇ ਲਿੱਤਰਾ ਜ਼ੋਨ ਦੇ ਉੱਤੋਂ ਜੋ ਕਿ ਸਾਡੀ ਭੈਣ ਜੀ ਪੁਸ਼ਪਾ ਰਾਣੀ ਜੀ 25 ਵੋਟਾਂ ਦੀ ਲੀਡ ਨਾਲ ਉਹ ਜੇਤੂ ਕਰਾਰ ਹੋ ਗਈ ਸੀਗੀ ਬਹੁਜਨ ਸਮਾਜ ਪਾਰਟੀ ਤੋਂ।
ਕਿਹੜੀ ਪਾਰਟੀ? ਠੀਕ ਆ,
ਤੇ ਉਹ ਇੱਥੋਂ ਤੱਕ ਕਿ ਆਮ ਆਦਮੀ ਪਾਰਟੀ ਦੀ ਹਰੀ ਹੋਈ ਜਿਹੜੀ ਕੈਂਡੀਡੇਟ ਸੀ, ਉਹਨੇ ਵਧਾਈਆਂ ਵੀ ਦੇ ਦਿੱਤੀਆਂ ਸਾਨੂੰ।
ਠੀਕ ਹੈ,
ਤੇ ਐਡੀਐਮ ਸਾਹਿਬ ਕਹਿੰਦੇ ਸਾਨੂੰ 6:30 ਵਜੇ ਆ ਕੇ ਤੁਸੀਂ ਆਪਣਾ ਸਰਟੀਫਿਕੇਟ ਲੈ ਜਿਓ। ਜਦੋਂ ਅਸੀਂ 6:30 ਵਜੇ ਤੋਂ ਬਾਅਦ ਆਏ 7 ਵਜੇ ਤੱਕ, ਇਹਨੇ ਸਾਨੂੰ ਕਹਿੰਦੇ ਵੀ ਸਰਟੀਫਿਕੇਟ ਦਾ ਜਿਹੜਾ ਹਰਿਆ ਹੋਇਆ ਕੈਂਡੀਡੇਟ ਉਹਨੂੰ ਜੇਤੂ ਕਰਾਰ ਕਰਕੇ ਉਹਨੂੰ ਤੋਰ ਵੀ ਦਿੱਤਾ। ਤੇ ਜਦੋਂ ਹੁਣ ਅਸੀਂ ਵੋਟਾਂ ਦਾ ਪੁੱਛਿਆ ਵੀ ਕਿੱਥੋਂ ਵੋਟਾਂ ਕਿੱਥੋਂ ਲਿਆਂਦੀਆਂ, ਕਹਿੰਦੇ ਜੀ ਫਲਾਣੇ ਜਗ੍ਹਾ ਤੁਹਾਡੀਆਂ ਘੱਟ ਸੀ, ਜੋ ਕਿ ਜਰਾਸਰ ਝੂਠ ਆ।
ਤੇ 4:30 ਵਜੇ ਦੀ ਕਾਊਂਟਿੰਗ ਹੋਈ ਹੈ ਜੀ ਤੇ ਸਾਡੇ ਸਾਹਮਣੇ ਉਹ ਸਮਾਂ ਜੀ 10 ਵਜੇ ਚੱਲੇ ਆ, ਹਜੇ ਤੱਕ ਉਹ ਡਿਕਲੇਅਰ ਨਹੀਂ ਕਰਦੇ ਪਏ ਗੇ। ਰੀਕਾਊਂਟਿੰਗ ਕਰਾ ਹਟੇ ਅੱਗੇ ਵੀ, ਪਰ
ਕਿੰਨੀ ਵਾਰੀ ਹੋ ਗਈ ਰੀਕਾਊਂਟ?
ਤਿੰਨ ਵਾਰੀ, ਤਿੰਨ ਵਾਰੀ ਹੋ ਗਈ ਆ।
ਰੀਕਾਊਂਟਿੰਗ ਤਿੰਨ ਵਾਰੀ ਹੋ ਗਈ ਹੈ ਜੀ ਤੇ ਪਰ ਹਜੇ ਵੀ ਹੁਣ ਜਾਣ ਕੇ ਉਹ ਬੈਠੇ ਆ।
ਹਾਂ,
ਮਤਲਬ ਕਿ ਸਾਨੂੰ ਹੁਣ ਕੋਈ ਵੀ ਮਤਲਬ ਪੂਰਾ ਦਬਾਅ ਪੈ ਰਿਹਾ, ਫੋਨ ਫੋਨ ਤੇ
ਕੋਈ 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 ਦਬਾਅ ਪਾ ਰਹੇ ਬਸ।
ਕੀ ਦਬਾਅ ਚ ਕੀ ਹੈ?
ਫੋਨ।
ਦਬਾਅ ਚ ਥੋੜਾ ਦੱਸੋ ਕਿਹਦਾ?
ਕਿ ਸਾਨੂੰ ਮਤਲਬ ਸਾਨੂੰ ਹਰਾਇਆ ਜਾਵੇ, ਝਾੜੂ ਨੂੰ ਜਿਤਾਇਆ ਜਾਵੇ।
ਅੱਛਾ,
ਹਰਾਸਮੈਂਟ ਕਰ ਰਹੇ, ਬਸ ਬਿਠਾਇਆ ਹੋਇਆ ਜੀ ਉਦੋਂ ਦਾ।
ਹਾਂਜੀ, ਮਤਲਬ ਸਾਨੂੰ ਬਿਠਾਇਆ, ਕੋਈ ਵੀ ਸਾਡੀ ਪੁੱਛ ਗਿੱਛ ਨਹੀਂ ਗੀ।
4 ਘੰਟੇ ਹੋ ਗਏ ਸਾਨੂੰ ਬਿਠਾਇਆ ਹੋਇਆ, ਕੋਈ ਸਾਡੀ ਕੋਈ ਪੁੱਛ ਗਿੱਛ
ਕੋਈ ਪੋਲੀਟੀਕਲ ਪ੍ਰੈਸ਼ਰ, ਕਿਸੇ ਪੋਲੀਟੀਕਲ ਬੰਦੇ ਦਾ ਨਾਂ ਲੈਣਾ ਚਾਹੋ ਜਿਹਦਾ ਲੱਗਦਾ ਵੀ ਇਨਵੋਲਵਮੈਂਟ ਹੋ ਸਕਦੀ ਹੈ?
MLA ਸਾਹਿਬ,
ਮੂਹਰੇ ਆਮ ਆਦਮੀ
ਹਾਂ,
ਆਮ ਆਦਮੀ ਪਾਰਟੀ,
ਪਾਰਟੀ ਸਰਕਾਰ ਹੈ ਜੀ।
ਇੰਦਰਜੀਤ kaur ਮਾਨ ਉਹਨਾਂ।
ਇੰਦਰਜੀਤ kaur ਮਾਨ। ਹਾਂਜੀ, ਧੱਕਾ ਚੱਲ ਰਿਹਾ, ਸ਼ਰੇਆਮ ਧੱਕਾ ਚੱਲ ਰਿਹਾ। ਉਹਨਾਂ ਦੇ ਵੱਡੇ ਵੱਡੇ ਜਿਹੜੇ ਥੰਮ ਸੀ ਨਾ, ਉਹ ਸੱਟ ਦਿੱਤੇ ਅੱਜ ਅਸੀਂ, ਉਹ ਪੂਰਾ ਹਿੱਲ ਚੁੱਕੇ ਆ।
ਹਾਂਜੀ, ਹਾਂ, ਠੀਕ ਹੈ।
ਹਾਂ, ਬੀਬੀ ਹਿੱਲੀ ਪਈ ਆ ਇਸ ਟਾਈਮ, ਬਹੁਤ ਜ਼ਿਆਦਾ ਹਿੱਲੀ ਚੁੱਕੀ ਆ।
ਜਿਹੜੇ ਕਾਂਗਰਸ ਦੇ ਕਾਊਂਟਿੰਗ ਏਜੰਟ ਸੀ ਉਹ ਸਾਰੇ ਬਾਹਰ ਨੇ, ਪਰ ਕੀ ਆਮ ਆਦਮੀ ਪਾਰਟੀ ਦੇ ਅੰਦਰ ਹੈਗੇ ਨੇ ਜਾਂ ਫਿਰ ਇਕੱਲੇ ਕੈਂਡੀਡੇਟ ਹੀ?
ਨਹੀਂ, ਕੈਂਡੀਡੇਟ ਹੀ ਆ, ਥੋੜੇ ਬਹੁਤੇ ਹੈਗੇ, ਉਹਨਾਂ ਦੇ ਬੰਦੇ ਵੀ ਹੈਗੇ ਆ, ਸਾਡੇ ਵੀ ਹੈਗੇ ਆ, ਪਰ ਸਾਨੂੰ ਬਾਹਰ ਕੱਢ ਕੇ ਬਿਠਾ ਦਿੱਤਾ ਗਰਾਊਂਡ 'ਚ।
ਅੱਛਾ,
ਤੇ ਉਹ ਕਹਿੰਦੇ ਅਸੀਂ ਦੇਖਣਾ ਚਾਹੁੰਦੇ ਆ ਕਿ ਉਹ ਕਾਊਂਟਿੰਗ ਕਰਦੇ ਦੁਬਾਰਾ, ਸਾਨੂੰ ਵੀ ਪਤਾ ਲੱਗੇ। ਪਰ ਸਾਡੇ ਦੋ ਬੰਦੇ ਅੰਦਰ ਰੱਖੇ ਉਹਨਾਂ ਨੇ, ਸਾਰੇ ਬੰਦੇ ਸਾਡੇ ਵੱਡੇ ਵੱਡੇ ਬੰਦੇ ਤਾਂ ਬਾਹਰ ਕੱਢ ਦਿੱਤੇ ਜਿਨ੍ਹਾਂ ਨੇ ਦੇਖਣਾ, ਉਹ ਧੱਕਾ ਕਰਨਾ ਉਹਨਾਂ ਨੇ।
ਇੱਕ
ਮੈਂ ਜਿੱਤ ਕੇ ਗਈ ਆ, 25 ਵੋਟਾਂ ਤੇ ਮੇਰੀ ਜਿੱਤ ਹੋਈ ਆ ਲਿੱਤਰਾਂ ਤੋਂ।
ਲਿੱਤਰਾਂ ਤੋਂ।
ਉਹਨਾਂ ਨੇ ਮੇਰੇ ਕੋਲ ਮਾਫੀ ਮੰਗੀ ਵੀ ਚਲੋ ਤੁਸੀਂ ਜਿੱਤ ਗਏ ਆ, ਮੈਨੂੰ ਵਧਾਈਆਂ ਵੀ ਦਿੱਤੀਆਂ ਆ।
ਜਿਹੜੇ ਮੈਮ ਹਾਰੇ ਸੀ ਆਮ ਆਦਮੀ
ਜਿਹੜੇ ਮੈਮ ਹਾਰੇ ਸੀ ਆਮ ਆਦਮੀ ਤੋਂ, ਉਹਨਾਂ ਨੇ ਮੈਨੂੰ ਵਧਾਈਆਂ ਵੀ ਦਿੱਤੀਆਂ, ਤੁਸੀਂ ਜਿੱਤ ਗਏ ਆ, ਵਧੀਆ ਗੱਲ ਚਲੋ ਹਨਾ। ਫਿਰ ਸਾਡੇ ਸਾਈਨ ਵੀ ਕਰਾਇਆ, ਸਾਨੂੰ ਕਹਿੰਦਾ ਐਸਡੀਐਮ ਸਾਹਿਬ ਵੀ 6:30 ਵਜੇ ਤੋਂ ਬਾਅਦ ਆਪਣਾ ਸਰਟੀਫਿਕੇਟ ਲੈ ਜਿਓ। ਅਸੀਂ ਕਿਹਾ ਅਸੀਂ ਲੈ ਕੇ ਜਾਣਾ, ਕਹਿੰਦੇ 6:30 ਤੋਂ ਬਾਅਦ ਮਿਲਣਾ।
ਅੱਛਾ ਜੀ,
ਸਵੇਰ ਦੇ 7 ਵਜੇ ਦੇ ਬੈਠੇ, ਰਾਤ ਦੀ ਰੋਟੀ ਖਾਧੀ, ਭੁੱਖੇ ਨੂੰ ਪਾਣੇ ਘਰ ਨੂੰ ਤਾਂ ਜਾਣਾ ਹੀ ਸੀ।
ਹਾਂ,
ਹੁਣ ਅਸੀਂ ਸਰਟੀਫਿਕੇਟ ਲੈਣ ਆਏ, ਇਹਨਾਂ ਨੇ ਹਾਰੇ ਬੰਦੇ ਨੂੰ ਸਰਟੀਫਿਕੇਟ ਫੜਾਤਾ।
ਤੁਹਾਨੂੰ ਕਿਹਨੇ ਕਿਹਾ ਵੀ ਸ਼ਾਇਦ ਦੇਤਾ?
ਕੀ ਗੱਲ, 25 ਵੋਟਾਂ, 25 ਵੋਟਾਂ ਥੋੜੀਆਂ ਆ ਕੋਈ?
ਨਹੀਂ, ਤੁਹਾਨੂੰ ਕਿਹਨੇ ਦੱਸਿਆ ਵੀ ਉਹਨਾਂ ਨੂੰ ਸਰਟੀਫਿਕੇਟ?
ਮੈਨੂੰ ਐਸਡੀਐਮ ਨੇ ਕਿਹਾ, ਕਹਿੰਦੇ ਕੁਲਦੀਪ kaur ਆ ਜੀ ਉੱਥੇ ਦੀ ਜੇਤੂ, ਤੁਸੀਂ ਨਹੀਂ ਹੈਗੇ।
ਆ ਬੀਬੀ ਜੀ ਦੇ ਮੈਂ ਦੇਖੀ ਆ ਵੀਡੀਓ, ਕਹਿੰਦੇ ਸੀ ਕਿਸੇ ਦੇ ਪੇਪਰ ਰੱਦ ਨਹੀਂ ਕਰਨੇ। ਉਹ ਤਾਂ ਆਪ ਹੀ ਸਬੂਤ ਦੇ ਰਹੇ ਸੀ ਵੀ ਭਾਈ ਆਪਾਂ ਕਿਸੇ ਨਾਲ ਧੱਕਾ ਨਹੀਂ ਕਰਨਾ, ਪਰ ਧੱਕਾ ਤੁਸੀਂ ਕਹੀ ਜਾਂਦੇ ਹੋ।
ਭਾਜੀ, ਸਾਡੇ ਹਲਕੇ ਦੇ ਆ ਨਾ MLA, ਸਾਨੂੰ ਪਤਾ ਕਿੰਨਾ ਕੁ ਧੱਕਾ ਕਰਦੇ ਉਹ।
ਕੀ ਕਰਦੇ ਨੇ?
ਬਹੁਤ ਡਰਾਮੇ ਕਰਦੇ, ਡਰਾਮੇਬਾਜ਼ ਆ ਸਾਰੇ ਆਮ ਆਦਮੀ ਪਾਰਟੀ ਵਾਲੇ। ਜੇ ਧੱਕਾ ਨਹੀਂ ਤਾਂ ਆ ਕੀ ਆ? ਉਹ ਸੀਟ ਜਿੱਤੀ ਹੋਈ ਆ, ਉਹਨਾਂ ਨੂੰ ਵਿਚਾਰਿਆਂ ਨੂੰ ਕਿੰਨਾ ਬੰਨ ਕੇ ਰੱਖਿਆ। ਇਹ ਇਸੇ ਦੇ ਵਿੱਚ ਸਾਡੇ ਨੂਰਮਹਿਲ ਦੇ ਵਿੱਚ ਉਹਨਾਂ ਨੇ 3 ਵਜੇ ਤੱਕ ਇਲੈਕਸ਼ਨ ਜਿਹੜੀ ਕਲੀਅਰ ਕਰ ਦਿੱਤੀ, ਨਾਲੋਂ ਨਾਲ ਸਰਟੀਫਿਕੇਟ ਦੇ ਕੇ ਕੱਢੀ ਗਏ। ਨਕੋਦਰ ਦੇ ਵਿੱਚ ਕੀ ਪ੍ਰੋਗਰਾਮ ਹੈ ਬਈ?
ਤੁਸੀਂ ਕਿਉਂ ਨਹੀਂ ਸਰਟੀਫਿਕੇਟ ਦਿੱਤੇ? ਇਹ ਕਿਹੜੀ ਗਿਣਤੀ ਹੈ ਜਿਹੜੀ ਅੱਧੀ ਰਾਤ ਤੱਕ ਨਕੋਦਰ 'ਚ ਹੋ ਰਹੀ ਹੈ? ਨਕੋਦਰ ਦੇ ਵਿੱਚ ਇੰਨੀ ਬੁਰੀ ਤਰ੍ਹਾਂ ਆਮ ਆਦਮੀ ਪਾਰਟੀ ਹਾਰੀ ਆ, ਉਹਨਾਂ ਨੂੰ ਜਿਹੜੀ ਆਪਣੀ ਹਾਰ ਆ ਉਹ ਬਰਦਾਸ਼ਤ ਨਹੀਂ ਹੁੰਦੀ। ਇਹੋ ਜਿਹੀ ਗੁੰਡਾਗਰਦੀ ਬਿਲਕੁਲ ਨਹੀਂ ਬਰਦਾਸ਼ਤ ਕਰਾਂਗੇ, ਚਾਹੇ ਫਿਰ ਸਾਨੂੰ ਦਿਨ ਰਾਤ ਇੱਥੇ ਬੈਠਣਾ ਪੈ ਜਾਏ, ਜਾਂ ਫਿਰ ਅੱਜ ਐਸਡੀਐਮ ਬਾਹਰ ਨਹੀਂ ਜਾਊਗਾ, ਅਸੀਂ ਇੱਥੇ ਬੈਠੇ ਆ, ਜਾਂ ਫਿਰ ਇਹ ਸਰਟੀਫਿਕੇਟ ਦੇ ਕੇ ਜਾਊਗਾ।
ਡਰ ਕਿਹੜੀ ਗੱਲ ਦਾ ਇਹਨਾਂ ਨੂੰ? ਇਸ ਸਮੇਂ ਅਸੀਂ ਨਕੋਦਰ ਦੇ ਵਿੱਚ ਮੌਜੂਦ ਹਾਂ। ਨਕੋਦਰ ਦੇ ਵਿੱਚ ਕਾਊਂਟਿੰਗ ਸੈਂਟਰ ਦੇ ਬਾਹਰ ਮੌਜੂਦ ਹਾਂ। ਇੱਥੇ ਤਕਰੀਬਨ ਸਮਾਂ ਹੋ ਗਿਆ ਜੀ 9:30 ਵਜੇ ਦਾ, ਪਰ ਆ ਧਰਨਾ ਲਾ ਕੇ ਬਾਈ ਹੁਣੀ ਬਹਿ ਗਏ ਨੇ। ਇੱਧਰ ਉੱਧਰ ਅੰਕਲ ਹੁਣੀ ਬੈਠੇ ਹੋਏ ਸੀ, ਕਿਉਂ ਬੈਠੇ ਨੇ ਇਹਨਾਂ ਕੋਲ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਬਾਈ ਜੀ, ਸਭ ਤੋਂ ਪਹਿਲਾਂ ਦੱਸਿਓ ਕਿੱਥੋਂ, ਕਿਉਂ ਤੁਸੀਂ ਇਸ ਸਮੇਂ ਧਰਨਾ ਲਾ ਲਿਆ ਜੀ?
ਦੇਖੋ, ਜਿਹੜੀਆਂ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋ ਰਹੀਆਂ ਆ ਤੇ ਲਿੱਤਰਾ ਜ਼ੋਨ ਦੇ ਉੱਤੋਂ ਜੋ ਕਿ ਸਾਡੀ ਭੈਣ ਜੀ ਪੁਸ਼ਪਾ ਰਾਣੀ ਜੀ 25 ਵੋਟਾਂ ਦੀ ਲੀਡ ਨਾਲ ਉਹ ਜੇਤੂ ਕਰਾਰ ਹੋ ਗਈ ਸੀਗੀ ਬਹੁਜਨ ਸਮਾਜ ਪਾਰਟੀ ਤੋਂ।
ਹਾਂ, ਕਿਹੜੀ ਪਾਰਟੀ ਤੋਂ? ਠੀਕ ਆ,
ਤੇ ਉਹ ਇੱਥੋਂ ਤੱਕ ਕਿ ਆਮ ਆਦਮੀ ਪਾਰਟੀ ਦੀ ਹਰੀ ਹੋਈ ਜਿਹੜੀ ਕੈਂਡੀਡੇਟ ਸੀ ਉਹਨੇ ਵਧਾਈਆਂ ਵੀ ਦੇ ਦਿੱਤੀਆਂ ਸਾਨੂੰ।
ਹਾਂ ਠੀਕ ਹੈ,
ਤੇ ਐਡੀਐਮ ਸਾਹਿਬ ਕਹਿੰਦੇ ਸਾਨੂੰ 6:30 ਵਜੇ ਆ ਕੇ ਤੁਸੀਂ ਆਪਣਾ ਸਰਟੀਫਿਕੇਟ ਲੈ ਜਿਓ।
ਠੀਕ ਹੈ।
ਜਦੋਂ ਅਸੀਂ 6:30 ਵਜੇ ਤੋਂ ਬਾਅਦ ਆਏ 7 ਵਜੇ ਤੱਕ, ਇਹਨੇ ਸਾਨੂੰ ਕਹਿੰਦੇ ਵੀ ਸਰਟੀਫਿਕੇਟ ਦਾ ਜਿਹੜਾ ਹਰਿਆ ਹੋਇਆ ਕੈਂਡੀਡੇਟ ਉਹਨੂੰ ਜੇਤੂ ਕਰਾਰ ਕਰਕੇ ਉਹਨੂੰ ਤੋਰ ਵੀ ਦਿੱਤਾ। ਤੇ ਜਦੋਂ ਹੁਣ ਅਸੀਂ ਵੋਟਾਂ ਦਾ ਪੁੱਛਿਆ ਵੀ ਕਿੱਥੋਂ ਵੋਟਾਂ ਕਿੱਥੋਂ ਲਿਆਂਦੀਆਂ, ਕਹਿੰਦੇ ਜੀ ਫਲਾਣੇ ਜਗ੍ਹਾ ਤੁਹਾਡੀਆਂ ਘੱਟ ਸੀ, ਜੋ ਕਿ ਜਰਾਸਰ ਝੂਠ ਆ। ਤੇ
ਨਹੀਂ, ਉਹਨਾਂ ਨੇ ਰੀਚੈਕਿੰਗ ਕਰਾਈ ਤੁਹਾਡੇ ਜਾਣ ਤੋਂ ਬਾਅਦ,
ਦੇਖੋ, ਸਾਰਾ ਕੁਝ ਸਾਈਨ ਹੋ ਗਿਆ, ਬੰਦ ਹੋ ਗਿਆ, ਰੀਚੈਕਿੰਗ ਹੋਈ ਨਹੀਂ।
ਤੇ ਫੇਰ ਕਿੱਦਾਂ ਕਹਿੰਦੇ ਨੇ ਵੀ ਘੱਟ ਸੀ?
ਇਹ ਤਾਂ ਸਾਨੂੰ ਹੁਣ ਜਦੋਂ ਸਰਟੀਫਿਕੇਟ ਸਾਡਾ ਕੈਂਡੀਡੇਟ ਲੈਣ ਆਇਆ ਉਦੋਂ ਪਤਾ ਲੱਗਾ ਵੀ ਜਿਹੜਾ ਸਰਟੀਫਿਕੇਟ ਆ ਉਹ ਤਾਂ ਆਮ ਆਦਮੀ ਪਾਰਟੀ ਸਰਕਾਰ ਨੇ ਧੱਕਾ ਕਰਕੇ ਹਾਰੇ ਹੋਏ ਕੈਂਡੀਡੇਟ ਨੂੰ ਦੇ ਦਿੱਤਾ।
ਧਾਂਦਲੀ ਹੋਈ ਆ ਤੁਸੀਂ ਕਹਿੰਦੇ,
ਧਾਂਦਲੀ ਹੋਈ ਵੋਟਾਂ ਦੀ ਬਹੁਤ ਜ਼ਿਆਦਾ, ਜਿੱਤੇ ਹੋਏ ਨੂੰ ਹਾਰਾ ਕਰਾਰ ਦੇ ਦਿੱਤਾ ਜੀ। 25 ਵੋਟਾਂ ਦੀ ਲੀਡ ਹੋਈ ਆ ਸਾਡੀ।
ਬਲਾਕ ਸੰਮਤੀ ਲਿੱਤਰਾਂ ਦੀ ਗੱਲ ਹੈ।
ਬਲਾਕ ਸੰਮਤੀ ਲਿੱਤਰਾਂ ਦੀ ਆ, ਜਿੱਤ ਪੁਸ਼ਪਾ ਰਾਣੀ ਜਿੱਤਣ ਵਾਲੇ ਆ।
ਜਿੱਤਣ ਵਾਲੇ ਮੈਡਮ ਦਾ ਨਾਮ ਕੀ ਹੈ?
ਹਾਰੇ
ਤੇ ਹੁਣ ਹਾਰਿਆ ਕਿਹੜਾ ਸੀ ਆਮ ਆਦਮੀ ਪਾਰਟੀ ਦਾ, ਉਹਨਾਂ ਦਾ ਨਾਮ ਕੀ?
ਉਹਦਾ ਹਾਰੇ ਹੋਏ ਦਾ ਨਾਂ ਸੀ, ਹਾਰੇ ਹੋਏ ਦਾ ਨਾਂ ਕੀ ਸੀ?
ਹਾਰੇ ਹੋਏ ਦਾ ਨਾਮ ਕੀ ਸੀ ਜੀ?
ਉਹਦਾ ਕਿੱਥੇ ਆ ਪੁਸ਼ਪਾ kaur?
ਇਹ ਵੀ ਹਰੀਮਪੁਰ ਤੋਂ ਉਹਨਾਂ ਦੇ ਘਰ ਦੇ ਆ।
ਕੀ ਹੋਇਆ,
ਨਹੀਂ ਨਿਕਲ ਦੇਣਾ ਹੀ ਨਹੀਂ ਅਸੀਂ ਤਾਂ ਹੇਰਾਂ ਤੋਂ ਆ, ਮੁਖਤਿਆਰ ਸਿੰਘ ਕੇ।
ਕੀ ਹੋਇਆ? ਇਹ ਇੱਕ ਮਿੰਟ, ਇੱਕ ਮਿੰਟ ਮੈਮ, ਤੁਸੀਂ ਕਿੱਥੋਂ ਹੋ ਜੀ?
ਅਸੀਂ ਹੇਰਾਂ ਤੋਂ।
ਅੱਛਾ ਜੀ, ਅੱਛਾ ਠੀਕ ਹੈ, ਤੁਸੀਂ ਮੁਖਤਿਆਰ ਸਿੰਘ ਹੇਰਾ ਹੋਣਾ ਦੇ ਨਾਲ ਹੋ।
ਹਾਂਜੀ ਹਾਂਜੀ ਹਾਂਜੀ।
ਅੱਛਾ, ਇਹ ਅੰਦਰ ਕੀ ਚੱਲ ਰਿਹਾ ਹੈ ਇਸ ਟਾਈਮ, ਕੋਈ ਦੱਸ ਰਹੇ ਨੇ?
ਅੰਦਰ ਵੀਰੇ ਸਾਡੀ ਜਿੱਦਾਂ ਹਰੀਮਪੁਰ ਤੋਂ ਲੀਡ ਸੀ ਨਾ ਤੇ ਸੰਮਤੀ ਦੀ, ਅਸੀਂ 12 ਵੋਟਾਂ ਤੇ ਜਿੱਤ ਚੁੱਕੇ ਆ।
ਹਾਂਜੀ
ਅਸੀਂ ਤਿੰਨ ਵਾਰੀ ਉਹ ਕੱਢ ਕੱਢ ਕੇ ਤਿੰਨ ਵਾਰੀ ਚੈੱਕ ਕਰਵਾ ਚੁੱਕੇ ਆ, ਠੀਕ ਆ।
ਠੀਕ ਹੈ।
ਤੇ ਉਹ ਬਾਰ-ਬਾਰ ਕਹੀ ਜਾਂਦੇ ਕਿ ਅਸੀਂ ਜਿੱਤੇ ਆ, ਅਸੀਂ ਜਿੱਤੇ ਆ। ਉਹ ਕਹਿੰਦੇ ਹੁੰਦੇ ਕਿ ਧੱਕਾ ਹੋ ਰਿਹਾ।
ਹਾਂ, ਇਹ ਬਲਾਕ ਸੰਮਤੀ ਜਿਹੜਾ ਪ੍ਰੀਤਪਾਲ ਕੀ ਲੜਕੇ ਦਾ ਨਾਮ ਹੈ ਉਹ, ਹਾਂਜੀ ਹਾਂਜੀ ਹਾਂਜੀ, ਉਹਨਾਂ ਦੇ ਪ੍ਰਭ ਸੰਘਾ, ਉਹਨਾਂ ਦਾ ਇਸ਼ੂ ਚੱਲ ਰਿਹਾ।
ਇਹ ਸਰਕਾਰ ਸੰਗਾ ਜੀ ਪ੍ਰਭਿਆ ਪ੍ਰਭ ਆਦੀ ਜ਼ੋਨ ਤੋਂ ਹੈਗੇ ਉਹ।
ਹਾਂ, ਤੇ ਜਿਹੜੇ ਮੁਖਤਿਆਰ ਸਿੰਘ ਹੇਰ ਹੋਣੀ ਉਹ ਜੇਤੂ ਕਰਾਰ ਦੇ ਦਿੱਤੇ ਗਏ ਨੇ।
ਹਾਂਜੀ ਹਾਂਜੀ,
4:30 ਵਜੇ ਦੀ ਕਾਊਂਟਿੰਗ ਹੋਈ ਆ ਜੀ ਤੇ ਤੁਹਾਡੇ ਸਾਹਮਣੇ ਉਹ ਸਮਾਂ ਜੀ 10 ਵਜੇ ਚੱਲੇ ਆ, ਹਜੇ ਤੱਕ ਉਹ ਡਿਕਲੇਅਰ ਨਹੀਂ ਕਰਦੇ ਪਏ ਗੇ।
ਹਾਂ ਹਾਂਜੀ,
ਰੀਕਾਊਂਟਿੰਗ ਕਰਾ ਹਟੇ ਆ ਅੱਗੇ ਵੀ, ਪਰ
ਕਿੰਨੀ ਵਾਰੀ ਹੋ ਗਈ ਰੀਕੌਨ?
ਤਿੰਨ ਵਾਰੀ, ਤਿੰਨ ਵਾਰੀ ਹੋ ਗਈ ਆ।
ਰੀਕਾਊਂਟਿੰਗ ਤਿੰਨ ਵਾਰੀ ਹੋ ਗਈ ਆ ਜੀ, ਤੇ ਪਰ ਹਜੇ ਵੀ ਹੁਣ ਜਾਣ ਕੇ ਉਹ ਬੈਠੇ ਆ,
ਹਾਂ,
ਮਤਲਬ ਕਿ ਸਾਨੂੰ ਹੁਣ ਕੋਈ ਵੀ ਮਤਲਬ ਪੂਰਾ ਦਬਾਅ ਪੈ ਰਿਹਾ ਫੋਨ ਫੋਨ ਤੇ।
ਕੋਈ ਦਬਾਅ ਪਾ
ਦਬਾਅ 'ਚ ਕੀ ਹੈ? ਦਬਾਅ 'ਚ ਥੋੜਾ ਦੱਸੋ, ਕਿਹਦਾ ਫੋਨ ਆ ਰਿਹਾ?
ਮਤਲਬ ਸਾਨੂੰ ਹਰਾਇਆ ਜਾਵੇ, ਝਾੜੂ ਨੂੰ ਜਿਤਾਇਆ ਜਾਵੇ।
ਹਰਾਸਮੈਂਟ ਕਰ ਰਹੇ, ਬਸ ਬਿਠਾਇਆ ਹੋਇਆ ਜੀ ਉਸ ਦਾ।
ਮਤਲਬ ਸਾਨੂੰ ਬਿਠਾਇਆ।
4 ਘੰਟੇ ਹੋ ਗਏ ਸਾਨੂੰ ਬਿਠਾਇਆ, ਕੋਈ
ਸਾਡੀ ਪੁੱਛ ਗਿੱਛ ਨਹੀਂ।
ਕੋਈ ਪੋਲੀਟੀਕਲ ਪ੍ਰੈਸ਼ਰ, ਕਿਸੇ ਪੋਲੀਟੀਕਲ ਬੰਦੇ ਦਾ ਨਾਂ ਲੈਣਾ ਚਾਹੋ ਜਿਹਦਾ ਲੱਗਦਾ ਵੀ ਇਨਵੋਲਵਮੈਂਟ ਹੋ ਸਕਦੀ ਹੈ?
MLA ਸਾਹਿਬ, ਆਮ ਆਦਮੀ ਪਾਰਟੀ।
ਇੰਦਰਜੀਤ
ਇੰਦਰਜੀਤ kaur ਮਾਨ, ਹਾਂਜੀ। ਧੱਕਾ ਚੱਲ ਰਿਹਾ, ਸ਼ਰੇਆਮ ਧੱਕਾ ਚੱਲ ਰਿਹਾ। ਉਹਨਾਂ ਦੇ ਵੱਡੇ ਵੱਡੇ ਜਿਹੜੇ ਥੰਮ ਸੀ ਨਾ, ਉਹ ਸੱਟ ਦਿੱਤੇ ਅੱਜ ਅਸੀਂ, ਉਹ ਪੂਰਾ ਹਿੱਲ ਚੁੱਕੇ ਆ। ਹਾਂ, ਬੀਬੀ ਹਿੱਲੀ ਪਈ ਆ ਇਸ ਟਾਈਮ, ਬਹੁਤ ਜ਼ਿਆਦਾ ਹਿੱਲੀ ਚੁੱਕੀ ਆ। ਹਾਂ, ਤੇ ਇਸ ਟਾਈਮ ਉਹ ਕਹਿੰਦੇ ਉਹ ਕੀ ਗੱਲ, ਪਹਿਲਾਂ ਦੱਸੋ, ਦੋ ਸੰਮਤੀਆਂ ਹਾਰ ਚੁੱਕੇ ਆ ਉਹ, ਹਨਾ? ਦੋ ਸੰਮਤੀਆਂ ਉਹਨਾਂ ਨੇ ਜਿੱਤੀਆਂ ਤੇ ਅਸੀਂ ਹਨਾ ਦੋ ਸੰਮਤੀਆਂ ਹਾਰੀਆਂ, ਤੀਜੀ ਨੂੰ ਜਿੱਤ ਕੇ ਕੀ ਕਰ ਲੈਣਗੇ? ਸਾਡੇ ਕੋਲ 8 ਆ।
ਠੀਕ ਹੈ।
ਜ਼ਿਲ੍ਹਾ ਪਰਿਸ਼ਦ ਵੀ ਜਿੱਤ ਚੁੱਕੇ ਆ। ਬੀਬੀ ਨੂੰ ਕਹ ਧੱਕਾ ਚੰਗਾ ਨਹੀਂ ਹੁੰਦਾ, ਹਰ ਹੀਲੇ ਧੱਕਾ ਚੰਗਾ ਨਹੀਂ। ਉਹ ਵੱਡੇ ਵੱਡੇ ਥੰਮ ਉਹਨਾਂ ਦੇ ਡਿੱਗ ਚੁੱਕੇ ਆ।
ਅੰਦਰ ਮਾੜਾ ਜਿਹਾ ਦੱਸੋਗੇ, ਅੰਦਰ ਦੱਸ ਰਹੇ ਵੀ ਉਹਨਾਂ ਦੇ ਪੀਏ ਮੌਜੂਦ ਨੇ?
ਹਾਂਜੀ, ਸਵੇਰ ਦੇ ਹੀ ਆ, ਸਵੇਰ ਦੇ ਹੀ ਆ।
ਉਹ ਪੋਲਿੰਗ ਏਜੰਟ ਨੇ ਜਾਂ ਫਿਰ ਉਦਾਂ ਹੀ?
ਨਹੀਂ, ਉਹ ਗੇੜੀ ਤੇ ਆ। ਉਹ ਖਬਰ ਕੀ ਕਹਿੰਦੇ ਹੁੰਦੇ, ਖਬਰੀ ਰੱਖੇ ਹੁੰਦੇ ਨਾ, ਉਹ ਆ, ਉਹ ਗੇੜੀ ਤੇ ਆ।
ਫਿਰ ਤੁਸੀਂ ਉਹਨਾਂ ਦੀ ਸ਼ਿਕਾਇਤ ਨਹੀਂ ਕੀਤੀ? ਕਹਿ ਨਹੀਂ ਰਹੇ ਵੀ ਉਹਨਾਂ ਨੂੰ ਇੱਥੇ ਨਹੀਂ ਰੱਖਣਾ ਚਾਹੀਦਾ?
ਸਰ ਜੀ, ਸੁਣਦੇ ਹੀ ਨਹੀਂ ਸਾਡੇ ਫੋਨ ਕੋਈ, ਅਸੀਂ ਕਿਹਨੂੰ ਕਹੀਏ?
ਕੀ ਫੋਨ ਕਿਹਨੇ ਖੋਏ ਤੁਹਾਡਾ?
ਮੈਂ ਕਿਹਾ ਸਾਡੇ ਫੋਨ ਨਹੀਂ, ਉਹਨਾਂ ਨੇ ਨਹੀਂ ਖੋਏ, ਅਸੀਂ ਝੂਠ ਨਹੀਂ ਬੋਲਣਾ। ਫੋਨ ਸਾਡੇ ਬਾਹਰ ਜਮਾ, ਉਹਨਾਂ ਨੇ ਕਿਹਾ ਕਿ ਆਪਣੇ ਆਪਣੇ ਘਰਦਿਆਂ ਨੂੰ ਫੋਨ ਫੜਾ ਦਿਓ। ਚਲੋ ਉਹ ਸਾਰਿਆਂ ਦੇ ਕਹੇ ਆ, ਪਰ ਆਮ ਆਦਮੀ ਪਾਰਟੀ ਵਾਲੇ ਕਾਫੀ ਬੰਦੇ ਹੈਗੇ ਆ ਜਿਨ੍ਹਾਂ ਕੋਲ ਫੋਨ ਆ। ਇਸ ਟਾਈਮ ਵੀ ਅੰਦਰ ਨਾਰਮਲ ਬੰਦਿਆਂ ਕੋਲ ਫੋਨ ਚੱਲ ਰਹੇ ਆ ਤੇ ਸਾਡੇ ਫੋਨ ਬਾਹਰ ਆ। ਅਸੀਂ ਆਪਣੀ ਫੈਮਿਲੀ ਨੂੰ ਫੋਨ ਨਹੀਂ ਕਰ ਸਕਦੇ, ਅਸੀਂ ਆਪਣੇ ਬੱਚਿਆਂ ਨੂੰ ਫੋਨ ਕਰਕੇ ਬਾਹਰ ਦੱਸ ਨਹੀਂ ਸਕਦੇ।
ਸਾਨੂੰ ਬਾਹਰ ਵੀ ਨਹੀਂ ਆਪਣੇ ਵੀ ਜਾਣ, ਜੇ ਬਾਹਰ ਆ ਜੀ ਬਾਹਰ ਚ ਅੰਦਰ ਨਹੀਂ ਜਾਣ ਦਿੰਦੇ ਜੀ।
ਸਾਨੂੰ ਇਹ ਵੀ ਆ ਕਿ ਜੇ ਅਸੀਂ
ਜਿਹੜੇ ਕਾਂਗਰਸ ਦੇ ਪੋਲਿੰਗ, ਜਿਹੜੇ ਕਾਂਗਰਸ ਦੇ ਕਾਊਂਟਿੰਗ ਏਜੰਟ ਸੀ, ਉਹ ਸਾਰੇ ਬਾਹਰ ਨੇ, ਪਰ ਕੀ ਆਮ ਆਦਮੀ ਪਾਰਟੀ ਦੇ ਅੰਦਰ ਹੈਗੇ ਨੇ ਜਾਂ ਫਿਰ ਇਕੱਲੇ ਕੈਂਡੀਡੇਟ ਹੀ ਮੌਜੂਦ ਨੇ?
ਨਹੀਂ, ਕੈਂਡੀਡੇਟ ਹੀ ਆ, ਥੋੜੇ ਬਹੁਤੇ ਹੈਗੇ, ਉਹਨਾਂ ਦੇ ਬੰਦੇ ਵੀ ਹੈਗੇ ਆ, ਸਾਡੇ ਵੀ ਹੈਗੇ ਆ, ਪਰ ਸਾਨੂੰ ਬਾਹਰ ਕੱਢ ਕੇ ਬਿਠਾ ਦਿੱਤਾ ਗਰਾਊਂਡ 'ਚ।
ਅੱਛਾ।
ਤੇ ਉਹ ਕਹਿੰਦੇ ਅਸੀਂ ਦੇਖਣਾ ਚਾਹੁੰਦੇ ਆ ਕਿ ਉਹ ਕਾਊਂਟਿੰਗ ਕਰਦੇ ਦੁਬਾਰਾ, ਸਾਨੂੰ ਵੀ ਪਤਾ ਲੱਗੇ, ਪਰ ਸਾਡੇ ਦੋ ਬੰਦੇ ਅੰਦਰ ਰੱਖੇ ਉਹਨਾਂ ਨੇ, ਸਾਰੇ ਬੰਦੇ ਸਾਡੇ ਵੱਡੇ ਵੱਡੇ ਬੰਦੇ ਤਾਂ ਬਾਹਰ ਕੱਢ ਦਿੱਤੇ ਜਿਨ੍ਹਾਂ ਨੇ ਦੇਖਣਾ। ਉਹ ਧੱਕਾ ਕਰਨਾ ਉਹਨਾਂ ਨੇ, ਧੱਕਾ ਚੱਲਦਾ ਆ, ਧੱਕਾ
ਸਿੱਧੇ ਤੌਰ ਤੇ ਸ਼ਬਦ ਕੀ ਵਰਤ ਰਹੇ ਨੇ, ਕੀ ਕਹਿ ਕੀ ਰਹੇ ਨੇ ਜੇਕਰ ਪੁਲਿਸ ਪ੍ਰਸ਼ਾਸਨ?
ਰਹੇ ਆ, ਉਹ ਸਾਨੂੰ ਬਿਠਾਇਆ ਆ, ਮਤਲਬ ਸਾਨੂੰ ਗੁੰਮਰਾਹ ਕਰਦੇ ਪਏ ਆ ਕਿ ਇਹ ਅੱਕ ਥਾਰ ਕੇ ਚੱਲ ਜਾਣ ਘਰਾਂ ਨੂੰ, ਕਿ ਅਸੀਂ ਧੱਕੇਸ਼ਾਹੀ ਨਾ ਕਹੀਏ ਕਿ ਸਾਡਾ ਕੈਂਡੀਡੇਟ ਜਿੱਤ ਗਿਆ।
ਹਰਾਸਮੈਂਟ।
ਹਾਂਜੀ, ਹਰਾਸਮੈਂਟ ਕਰਦੇ।
ਸਾਨੂੰ ਇਗਨੋਰ ਕੀਤਾ ਜਾ ਰਿਹਾ, ਸਾਡੀ ਸੁਣਵਾਈ ਕੋਈ ਨਹੀਂ ਹੁੰਦੀ। ਸਾਨੂੰ 4 ਘੰਟੇ ਹੋ ਗਏ ਬਿਠਾਇਆ।
5 ਵਜੇ ਦੇ ਬੈਠੇ ਆ ਤੇ ਕੋਈ ਗਿਣਤੀ ਦੁਬਾਰਾ ਨਹੀਂ ਹੋ ਰਹੀ, ਕੋਈ ਵੀ ਨਹੀਂ, ਸਿਰ ਬੈਠੇ ਆ।
ਬੀਬੀ ਨੂੰ ਡਰ ਇਹ ਹੀ ਆ ਵੀ ਆਲਰੇਡੀ ਆਪਣੇ ਪਿੰਡ ਤੋਂ ਆਪਣੀ ਉਹ ਹਾਰ ਗਈ ਬੀਬੀ, ਬੀਬੀ MLA ਹਾਰ ਗਈ ਕਰਕੇ ਟੈਨਸ਼ਨ ਇਹਨਾਂ ਨੂੰ।
ਬੀਬੀ ਹੁਣੀ ਆਪਣੇ ਪਿੰਡ ਤੋਂ ਵੀ ਹਾਰ ਗਏ ਕਹਿੰਦੇ।
ਬਈ ਵੀਰੇ, ਆਪਾਂ ਨੂੰ ਤਾਂ ਆਪਣੀ ਜੋਨ ਦਾ ਹੀ ਪਤਾ ਆ।
ਇਹ ਮੁਖਤਿਆਰ ਸਿੰਘ ਹੇਰਾ ਹੁਣੀ ਕਿੱਥੇ ਨੇ? ਉਹ ਅੰਦਰ ਹੀ ਮੌਜੂਦ? ਉਹ ਅੰਦਰ ਮੌਜੂਦ ਨੇ। ਠੀਕ ਹੈ ਜੀ, ਠੀਕ ਹੈ। ਮੁਖਤਿਆਰ ਸਿੰਘ ਹੇਰਾ ਹੁਣਾਂ ਦੇ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਜਿੱਤੇ ਨੇ, ਉਹ ਵੀ ਅੰਦਰ ਮੌਜੂਦ ਨੇ। ਰੀਕਾਊਂਟਿੰਗ ਲਗਾਤਾਰ ਕਰਵਾਈ ਜਾ ਰਹੀ ਹੈ। ਥੋੜੀ ਜੀ ਗੱਲਬਾਤ ਕਰ ਲੈਂਦੇ ਆ। ਤੁਸੀਂ ਜਿੱਤੇ ਹੋ? ਤੁਸੀਂ ਜਿੱਤੇ ਹੋ?
ਹਾਂਜੀ ਭਾਜੀ, ਮੈਂ ਜਿੱਤ ਕੇ ਗਈ ਆ, 25 ਵੋਟਾਂ ਤੇ ਮੇਰੀ ਜਿੱਤ ਹੋਈ ਆ।
ਲਿੱਤਰਾਂ ਤੋਂ।
ਲਿੱਤਰਾਂ ਤੋਂ। ਉਹਨਾਂ ਨੇ ਮੇਰੇ ਕੋਲ ਮਾਫੀ ਮੰਗੀ ਵੀ ਚਲੋ ਤੁਸੀਂ ਜਿੱਤ ਗਏ ਆ, ਮੈਨੂੰ ਵਧਾਈਆਂ ਵੀ ਦਿੱਤੀਆਂ ਆ।
ਜਿਹੜੇ ਮੈਮ ਹਾਰੇ ਸੀ ਆਮ ਆਦਮੀ
ਜਿਹੜੇ ਮੈਮ ਹਾਰੇ ਸੀ ਆਮ ਆਦਮੀ ਤੋਂ, ਉਹਨਾਂ ਨੇ ਮੈਨੂੰ ਵਧਾਈਆਂ ਵੀ ਦਿੱਤੀਆਂ, ਤੁਸੀਂ ਜਿੱਤ ਗਏ ਆ, ਵਧੀਆ ਗੱਲ ਚਲੋ ਹਨਾ। ਫਿਰ ਸਾਡੇ ਸਾਈਨ ਵੀ ਕਰਾਇਆ, ਸਾਨੂੰ ਕਹਿੰਦਾ ਐਸਡੀਐਮ ਸਾਹਿਬ ਵੀ 6:30 ਵਜੇ ਤੋਂ ਬਾਅਦ ਆਪਣਾ ਸਰਟੀਫਿਕੇਟ ਲੈ ਜਿਓ। ਅਸੀਂ ਕਿਹਾ ਅਸੀਂ ਲੈ ਕੇ ਜਾਣਾ, ਕਹਿੰਦੇ 6:30 ਤੋਂ ਬਾਅਦ ਮਿਲਣਾ। ਸਵੇਰ ਦੇ 7 ਵਜੇ ਦੇ ਬੈਠੇ, ਰਾਤ ਦੀ ਰੋਟੀ ਖਾਧੀ, ਭੁੱਖੇ ਨੂੰ ਪਾਣੇ ਘਰ ਨੂੰ ਤਾਂ ਜਾਣਾ ਹੀ ਸੀ। ਹੁਣ ਅਸੀਂ ਸਰਟੀਫਿਕੇਟ ਲੈਣ ਆਏ, ਇਹਨਾਂ ਨੇ ਹਾਰੇ ਬੰਦੇ ਨੂੰ ਸਰਟੀਫਿਕੇਟ ਫੜਾਤਾ।
ਤੁਹਾਨੂੰ ਕਿਹਨੇ ਕਿਹਾ ਵੀ
ਕੀ ਗੱਲ, 25 ਵੋਟਾਂ, 25 ਵੋਟਾਂ ਥੋੜੀਆਂ ਆ ਕੋਈ?
ਤੁਹਾਨੂੰ ਕਿਹਨੇ ਦੱਸਿਆ ਵੀ ਉਹਨਾਂ ਨੂੰ
ਮੈਨੂੰ ਐਸਡੀਐਮ ਨੇ ਕਿਹਾ, ਕਹਿੰਦੇ ਕੁਲਦੀਪ kaur ਆ ਜੀ ਉੱਥੇ ਦੀ ਜੇਤੂ, ਤੁਸੀਂ ਨਹੀਂ ਹੈਗੇ।
ਕਿਸ ਆਧਾਰ ਤੇ ਕੋਈ ਵੋਟਾਂ ਦੀ ਦੁਬਾਰਾ ਗਿਣਤੀ ਹੋਈ ਜਾਂ
ਕੁਛ ਵੀ ਨਹੀਂ, ਐਵੇਂ ਕਹਤਾ, ਐਵੇਂ ਉੱਪਰ ਥੱਲੇ ਜਿੱਥੇ ਮੇਰੀਆਂ 93 ਵੋਟਾਂ ਸੀਗੀਆਂ ਉੱਥੇ ਉਹਨਾਂ ਦੀਆਂ ਕਰ ਦਿੱਤੀਆਂ।
ਇਹ ਸਰਾਸਰ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਸੱਤਾਧਾਰੀ ਧਿਰ ਦੇ ਉੱਪਰ ਇਲਜ਼ਾਮ ਲੱਗ ਰਹੇ ਨੇ ਕਿ ਧੱਕੇਸ਼ਾਹੀ ਕੀਤੀ ਗਈ ਹੈ। ਹੁਣ ਤੁਹਾਡਾ ਅਗਲੀ ਰਣਨੀਤੀ ਕੀ ਹੈ?
ਮੈਂ ਬਹੁਜਨ ਸਮਾਜ ਪਾਰਟੀ ਵਿਧਾਨ ਸਭਾ ਹਲਕਾ ਨਕੋਦਰ ਦਾ ਸਾਬਕਾ ਪ੍ਰਧਾਨ ਆ। ਸਾਡੇ ਉਮੀਦਵਾਰ ਨੂੰ 783 ਵੋਟਾਂ ਪਈਆਂ।
ਠੀਕ ਹੈ।
ਮੈਂ ਐਸਡੀਐਮ ਨੂੰ ਪੁੱਛਣਾ ਚਾਹੁੰਦਾ ਕਿ ਜਿਹੜਾ ਸਰਟੀਫਿਕੇਟ ਤੁਸੀਂ ਦਿੱਤਾ, ਉਹ ਜਿਸ ਬੰਦੇ ਨੂੰ 758 ਵੋਟਾਂ ਪਈਆਂ, ਉਹ 758 ਵਾਲਾ ਜੇਤੂ ਕਿੱਦਾਂ ਹੋ ਗਿਆ, ਜਿੱਥੇ ਕਿ 783 ਵੋਟਾਂ ਸਾਡੇ ਨੂੰ ਪਈਆਂ, ਅਸੀਂ 25 ਵੋਟਾਂ ਦੇ ਨਾਲ ਜਿੱਤ ਕੇ ਗਏ। ਅਸੀਂ ਇਸੇ ਚੀਜ਼ ਦਾ ਜਵਾਬ ਮੰਗਦੇ ਆ ਕਿ 700 ਜਿਹੜੀਆਂ 58 ਵੋਟਾਂ ਉਹਨੂੰ ਜੇਤੂ ਕਿੱਦਾਂ ਕਰਾਰ ਦੇ ਦਿੱਤਾ, 783 ਵਾਲਾ ਧਾਂਦਲੀ ਬਿਲਕੁਲ ਜੀ, ਸਾਡੀ MLA ਹਲਕੇ ਦੀ ਕਰਾ ਰਹੀ ਆ।
ਧਾਂਦਲੀ ਕਰਾ ਕੌਣ ਰਿਹਾ, ਕਿਤੇ ਸ਼ੱਕ ਹੈ ਤੁਹਾਨੂੰ?
ਸਾਡੀ ਜਿਹੜੀ ਸੀਟ ਆ ਇਹ ਬਿਲਕੁਲ ਉਹਦੇ ਪਿੰਡ ਵਾਲੀ ਸੀਟ ਆ, MLA ਦਾ ਪਿੰਡ ਆਉਂਦਾ ਉਹਦੇ ਵਿੱਚ।
ਕਿਹੜਾ ਪਿੰਡ ਆ ਉਹਨਾਂ ਦਾ?
ਵੀਰ ਪਿੰਡ ਆਉਂਦਾ ਜੀ।
ਉਹ ਹਾਰੇ ਨੇ ਉੱਥੋਂ?
ਬਿਲਕੁਲ, ਵੀਰ ਪਿੰਡ ਦੇ ਵਿੱਚੋਂ ਜਿਹੜਾ ਉਹਨਾਂ ਦੀ ਬਲਾਕ ਸੰਮਤੀ ਸਾਡੀ ਚ ਆਇਆ, ਉਹ ਬਲਾਕ ਸੰਮਤੀ ਅਸੀਂ ਉਹਨਾਂ ਨੂੰ ਹਰਾਈ ਆ, ਉਹਨਾਂ ਨੂੰ ਉਹ ਹਜਮ ਨਹੀਂ ਹੋ ਰਹੀ, ਕਿਉਂਕਿ ਅਸੀਂ ਜ਼ਿਲ੍ਹਾ ਪ੍ਰੀਸ਼ਦ ਵੀ ਉਹੀ ਜਿੱਤੇ ਆ ਔਰ ਬਲਾਕ ਸੰਮਤੀ ਵੀ ਉਹੀ ਜਿੱਤੇ ਆ।
ਅੱਛਾ ਜੀ।
ਔਰ ਵੱਡੀ ਦੇਖੋ ਕਿੱਡੀ ਵੱਡੀ ਗੱਲ ਹੈ ਕਿ ਜਿਹੜੀ 25 ਵੋਟਾਂ ਨਾਲ ਅਸੀਂ ਸੀਟ ਜਿੱਤ ਗਏ। ਮੈਂ ਹੁਣ ਸਾਡੇ ਡਿਪਟੀ ਸਾਹਿਬ ਨੇ ਪਿੱਛੇ ਇੱਕ ਪਰਚਾ ਦਿੱਤਾ ਸੀਗਾ ਕਿ ਦੇਖੋ ਜੀ, ਇਹ ਜਿਹੜੇ ਲੋਕ ਆ ਧਰਨੇ ਲਾਉਂਦੇ ਆ, ਪਰਚਾ ਦਊਂਗਾ ਮੈਂ, ਕਾਨੂੰਨ ਇਹਨਾਂ ਲੋਕਾਂ ਨੂੰ ਕਾਨੂੰਨ ਨਹੀਂ ਪਤਾ। ਹੁਣ ਮੈਂ ਪਹਿਲਾਂ ਡਿਪਟੀ ਸਾਹਿਬ ਨਾਲ ਹੀ ਕੀਤੀ ਗੱਲ ਕਿ ਡਿਪਟੀ ਸਾਹਿਬ, ਆਹ ਜਿਹੜਾ ਧੱਕਾ ਹੋਇਆ ਇਹਦੇ ਲਈ ਜ਼ਿੰਮੇਵਾਰ ਕੌਣ ਹੈ, ਇੱਥੇ ਕਾਨੂੰਨ ਕਿੱਥੇ ਆ?
ਹੁਣ ਤੁਹਾਡੀ ਰਣਨੀਤੀ ਕੀ ਹੈ? ਰਾਤ ਦੇ 10 ਵੱਜ ਗਏ ਨੇ।
ਬਸ ਭਾਵੇਂ ਰਾਤ ਸਾਨੂੰ ਭਾਵੇਂ ਸਾਰੀ ਰਾਤ ਬਹਿਣਾ ਪੈ ਜਾਏ, ਸਾਡੇ ਸਾਰੇ ਵਰਕਰ ਲੀਡਰ ਸਾਹਿਬਾਨ ਆ ਰਹੇ ਇੱਥੇ। ਸਾਡੇ ਪੰਜਾਬ ਪ੍ਰਧਾਨ ਅਵਤਾਰ ਸਿੰਘ ਕਰੀਮਪੁਰੀ ਨਾਲ ਵੀ ਗੱਲ ਕਰ ਚੁੱਕੇ ਅਸੀਂ ਕਿ ਆਹ ਗੱਲ ਹੋਈ। ਔਰ ਮੈਂ ਇੱਕ ਦੂਸਰਾ ਸਵਾਲ ਮੇਰਾ ਐਸਡੀਐਮ ਨੂੰ ਹੈ ਕਿ ਰਾਤੀ ਵੀ ਜਿਹੜਾ ਸਾਨੂੰ ਅੰਦਰ ਆਉਣ ਲਈ ਨਾ ਕਾਰਡ ਦੇਣੇ ਸੀ ਇਹਨਾਂ ਨੇ, 6:30 ਵਜੇ ਇਹਨਾਂ ਨੇ ਛਪਣੇ ਭੇਜੇ।
ਠੀਕ ਹੈ।
10 ਵਜੇ ਤੱਕ ਸਾਨੂੰ ਕਾਰਡ ਇਸ਼ੂ ਹੁੰਦੇ ਆ। ਹੁਣ ਦੇਖੋ, ਇੱਕ ਦੂਸਰੀ ਗੱਲ ਇਹ ਹੈ ਕਿ ਜਦੋਂ ਉਮੀਦਵਾਰ ਜਿੱਤ ਜਾਂਦਾ, ਸਰਟੀਫਿਕੇਟ ਇਹਨਾਂ ਨੇ ਉਸੇ ਵੇਲੇ ਦੇਣਾ ਹੁੰਦਾ। ਇਹਨਾਂ ਨੇ ਕਿਸੇ ਨੂੰ ਵੀ ਸਰਟੀਫਿਕੇਟ ਨਹੀਂ ਦਿੱਤਾ ਕਿ 6:30 ਵਜੇ ਆ ਕੇ ਲੈ ਜਾਓ, ਕਿਉਂਕਿ ਨਕੋਦਰ ਦੇ ਵਿੱਚ ਇੰਨੀ ਬੁਰੀ ਤਰ੍ਹਾਂ ਆਮ ਆਦਮੀ ਪਾਰਟੀ ਹਾਰੀ ਆ, ਉਹਨਾਂ ਨੂੰ ਜਿਹੜੀ ਆਪਣੀ ਹਾਰ ਆ ਉਹ ਬਰਦਾਸ਼ਤ ਨਹੀਂ ਹੁੰਦੀ।
ਡਰ ਕਿਹੜੀ ਗੱਲ ਦਾ ਇਹਨਾਂ ਨੂੰ?
ਬਿਲਕੁਲ ਨਹੀਂ ਬਰਦਾਸ਼ਤ ਕਰਾਂਗੇ, ਚਾਹੇ ਫਿਰ ਸਾਨੂੰ ਦਿਨ ਰਾਤ ਇੱਥੇ ਬੈਠਣਾ ਪੈ ਜਾਏ, ਜਾਂ ਫਿਰ ਅੱਜ ਐਸਡੀਐਮ ਬਾਹਰ ਨਹੀਂ ਜਾਊਗਾ, ਅਸੀਂ ਇੱਥੇ ਬੈਠੇ ਆ, ਜਾਂ ਫਿਰ ਇਹ ਸਰਟੀਫਿਕੇਟ ਦੇ ਕੇ ਜਾਊਗਾ।
ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਨੇ ਵੀ ਅਸੀਂ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਉਣੇ ਨੇ, ਕਿਸੇ ਨਾਲ ਕੋਈ ਧੱਕਾ ਨਹੀਂ। ਆ ਬੀਬੀ ਜੀ ਦੇ ਮੈਂ ਦੇਖੀ ਆ ਵੀਡੀਓ, ਕਹਿੰਦੇ ਸੀ ਕਿਸੇ ਦੇ ਪੇਪਰ ਰੱਦ ਨਹੀਂ ਕਰਨੇ। ਉਹ ਤਾਂ ਆਪ ਹੀ ਸਬੂਤ ਦੇ ਰਹੇ ਸੀ ਵੀ ਭਾਈ ਆਪਾਂ ਕਿਸੇ ਨਾਲ ਧੱਕਾ ਨਹੀਂ ਕਰਨਾ, ਪਰ ਧੱਕਾ ਤੁਸੀਂ ਕਹੀ ਜਾਂਦੇ ਹੋ।
ਸਾਡੇ ਹਲਕੇ ਦੇ ਆ ਨਾ MLA, ਸਾਨੂੰ ਪਤਾ ਕਿੰਨਾ ਕੁ ਧੱਕਾ ਕਰਦੇ ਉਹ।
ਕੀ ਕਰਦੇ ਨੇ?
ਬਹੁਤ ਡਰਾਮੇ ਕਰਦੇ, ਡਰਾਮੇਬਾਜ਼ ਆ ਸਾਰੇ ਆਮ ਆਦਮੀ ਪਾਰਟੀ ਵਾਲੇ। ਜੇ ਧੱਕਾ ਨਹੀਂ ਤਾਂ ਆ ਕੀ ਆ? ਉਹ ਸੀਟ ਜਿੱਤੀ ਹੋਈ ਆ, ਉਹਨਾਂ ਨੂੰ ਵਿਚਾਰਿਆਂ ਨੂੰ ਕਿੰਨਾ ਬੰਨ ਕੇ ਰੱਖਿਆ। ਇਹ ਇਸੇ ਦੇ ਵਿੱਚ ਸਾਡੇ ਨੂਰਮਹਿਲ ਦੇ ਵਿੱਚ ਉਹਨਾਂ ਨੇ 3 ਵਜੇ ਤੱਕ ਇਲੈਕਸ਼ਨ ਜਿਹੜੀ ਕਲੀਅਰ ਕਰ ਦਿੱਤੀ, ਨਾਲੋਂ ਨਾਲ ਸਰਟੀਫਿਕੇਟ ਦੇ ਕੇ ਕੱਢੀ ਗਏ। ਨਕੋਦਰ ਦੇ ਵਿੱਚ ਕੀ ਪ੍ਰੋਬਲਮ ਹੈ ਬਈ? ਤੁਸੀਂ ਕਿਉਂ ਨਹੀਂ ਸਰਟੀਫਿਕੇਟ ਦਿੱਤੇ? ਇਹ ਕਿਹੜੀ ਗਿਣਤੀ ਹੈ ਜਿਹੜੀ ਅੱਧੀ ਰਾਤ ਤੱਕ ਨਕੋਦਰ 'ਚ ਹੋ ਰਹੀ ਹੈ?
ਜਿਹੜਾ ਨਕੋਦਰ ਦਾ ਐਸਡੀਐਮ ਆ, ਬਿਨਾ ਜਿਹੜਾ ਇੱਕ ਸੰਵਿਧਾਨਕ ਅਹੁਦੇ ਦੇ ਉੱਤੇ ਬੈਠ ਕੇ ਆਪ ਕਾਨੂੰਨ ਦੀਆਂ ਧੱਜੀਆਂ ਉਡਾ ਰਿਹਾ, ਔਰ ਜਿੱਥੇ ਦੇਖੋ ਇੱਕ ਉਮੀਦਵਾਰ ਜਿੱਤਦਾ, ਉਹਨੂੰ ਹਰੇ ਹੋਏ ਨੂੰ ਤੁਸੀਂ ਸਰਟੀਫਿਕੇਟ ਦਿੰਦੇ ਹੋ, ਤਾਂ ਫਿਰ ਤੁਸੀਂ ਕਹਿੰਦੇ ਕਿ ਲੋਕ ਧਰਨੇ ਲਾਉਂਦੇ ਆ, ਲੋਕ ਕੀ ਕਰਨਗੇ ਵੀ? ਕਿਉਂਕਿ ਇਨਸਾਫ ਲੈਣ ਲਈ ਇਹ ਤਾਂ ਇੱਕ ਲੋਕਤੰਤਰ ਦਾ ਕਤਲ ਆ।
ਇਹ ਤਾਂ ਨਹੀਂ ਨਹੀਂ, ਤੁਸੀਂ ਲੋਕਤੰਤਰ ਦੀ ਗੱਲ ਕੀਤੀ ਹੈ, ਇਹਨੂੰ ਤਾਂ ਭਾਰਤ ਨੂੰ ਸਭ ਤੋਂ ਵੱਡਾ ਲੋਕਤਾਂਤਰਿਕ ਦੇਸ਼ ਕਹਿੰਦੇ ਨੇ।
ਉਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ।
ਇਸ ਹਿਸਾਬ ਨਾਲ ਲੱਗਦਾ ਵੀ ਲੋਕਤੰਤਰ ਬਚਿਆ ਹੈ ਕੋਈ?
ਲੋਕਤੰਤਰ ਦੇਖੋ ਜੀ, ਇਹਨਾਂ ਦੇ ਤੁਸੀਂ ਹੁਣ ਆਪਾਂ ਇਹਨਾਂ ਦੇ ਆਲੇ ਦੁਆਲੇ ਵੀਡੀਓ ਕਿੰਨੀਆਂ ਦੇਖਦੇ ਆ, ਕਿਸੇ ਦੇ ਪੇਪਰ ਹੀ ਨਹੀਂ ਰੱਖਣ ਦਿੱਤੇ, ਖੋਹ ਕੇ ਭੱਜ ਗਏ। ਜੇ ਬੀਬੀ ਨੇ ਕਿਹਾ ਸੀ ਨਾ ਵੀ ਆਪਾਂ ਕਿਸੇ ਨਾਲ ਇਦਾਂ ਨਹੀਂ ਕਰਨੀ, ਬੀਬੀ ਨੂੰ ਪੁੱਛੋ ਵੀ ਆਹ ਕੀ ਹੁੰਦਾ। ਉਹ ਅੰਦਰ ਵਿਚਾਰੇ ਬੈਠੇ ਆ, ਚਾਰ ਵਾਰੀ ਉਹਨਾਂ ਦੀ ਗਿਣਤੀ ਕਰਾ ਲਈ ਆ। ਜੇ ਤੁਹਾਨੂੰ ਫਿਰ ਚਾਰ ਵਾਰੀ ਗਿਣਾ ਕੇ ਵੀ ਤੁਸੀਂ ਨਹੀਂ ਜਿੱਤੇ, ਇਦੋਂ ਪਰੇ ਹੋਰ ਕੀ ਰਹਿ ਗਿਆ ਤੁਹਾਡੇ ਕੋਲ ਬਈ?
ਕੀ ਲੱਗਦਾ ਰੌਂਡੀ ਪਿੱਟ ਰਹੇ ਨੇ ਹੁਣ ਫਿਰ?
ਬਿਲਕੁਲ ਜੀ ਬਿਲਕੁਲ, ਐਵੇਂ ਡਰਾਮੇਬਾਜ਼ੀ ਆ, ਆਹ ਨਹੀਂ ਕਰਨਾ ਜੀ, ਉਹ ਨਹੀਂ ਕਰਨਾ। ਸਭ ਤੋਂ ਵੱਧ ਜਿਹੜਾ ਡਰਾਮਾ ਆ ਉਹ ਇਹ ਹੀ ਆ ਇਹਨਾਂ ਦਾ ਵੀ ਅਸੀਂ ਹਾਰੇ ਆ।
ਮੁੱਖ ਮੰਤਰੀ ਸਾਹਿਬ ਨੂੰ ਕੀ ਕਹਿਣਾ ਚਾਹੋਗੇ? ਉਹ ਤਾਂ ਸਭ ਤੋਂ ਇਮਾਨਦਾਰ ਪਾਰਟੀ ਹੋਣ ਦਾ ਦਾਅਵਾ ਕਰਦੇ ਨੇ। ਕਨਵੀਨਰ ਅਰਵਿੰਦ ਕੇਜਰੀਵਾਲ ਕਈ ਵਾਰੀ ਕਹਿ ਚੁੱਕੇ ਨੇ ਮੈਂ ਬਾਣੀਆਂ, ਮੈਂ ਐ ਕਰਦਾ, ਮੈਨੂੰ ਆਹ ਆਉਂਦਾ, ਉਹ ਆਉਂਦਾ।
ਦੇਖੋ ਜੀ, ਜਦੋਂ ਇਹਨਾਂ ਦੇ ਦਿੱਲੀ ਵਾਲੇ ਸਿਸੋਦੀਆ ਨੇ ਕਿਹਾ ਸੀ ਨਾ, ਸਾਮ ਦਾਮ ਦੰਡ ਭੇਦ, ਚਾਹੇ ਸਾਨੂੰ ਕਿਸੇ ਨੂੰ ਕੁੱਟਣਾ ਪਵੇ, ਮਾਰਨਾ ਪਵੇ, ਜੋ ਤੁਹਾਨੂੰ ਕਰਨਾ ਪਵੇ, ਅਸੀਂ ਇਲੈਕਸ਼ਨ ਜਿੱਤਣੀ ਆ। ਅੱਜ ਉਹ ਚੀਜ਼ਾਂ ਜਿਹੜੀਆਂ ਉਹਨਾਂ ਦੀਆਂ ਕਹੀਆਂ ਹੋਈਆਂ ਉਹ ਸਾਬਤ ਹੋ ਰਹੀਆਂ।
ਅੱਛਾ, ਮੈਂ ਨਾਮ ਦੱਸ ਦਿਓ ਜਿਹੜੇ 25 ਵੋਟਾਂ ਤੇ ਜਿੱਤੇ ਸੀ ਤੇ ਉਹਨਾਂ ਨੂੰ ਹਾਰਿਆ ਘੋਸ਼ਿਤ ਕਰਤਾ।
ਪੁਸ਼ਪਾ ਰਾਣੀ ਜੀ, ਬਸਪਾ ਤੋਂ, ਲਿੱਤਰਾਂ ਜ਼ੋਨ ਤੋਂ 7 ਤੋਂ।
ਬਸਪਾ ਤੋਂ, ਲਿੱਤਰਾਂ ਤੋਂ। ਠੀਕ ਹੈ ਜੀ, ਲਿੱਤਰਾਂ ਜ਼ੋਨ 7 ਤੋਂ ਧਾਂਦਲੀ ਦਾ ਇਹਨਾਂ ਨੇ ਖਦਸ਼ਾ ਜਤਾਇਆ ਹੈ। ਧੰਨਵਾਦ।